ਮਾਝਾ ਕਿਸਾਨ ਸੰਘਰਸ਼ ਕਮੇਟੀ ਦੇ ਜ਼ਿਲ੍ਹਾ ਪ੍ਰਧਾਨ ਸੋਨੂ ਚੱਡਾ ਜੀ ਆ, ਉਹ ਜਿਹਦੇ ਹੜ੍ਹ ਪੀੜਤ ਸੰਬੰਧੀ ਆਪਣੇ ਵਿਚਾਰ ਦੱਸਣਗੇ। ਹਾਂਜੀ ਸੋਨੂ ਚੱਡਾ ਜੀ।
ਮੈਂ ਮੁੱਖ ਮੰਤਰੀ ਪੰਜਾਬ ਤੇ ਸੈਂਟਰ ਸਰਕਾਰ ਕੋਲ ਇੱਕ ਬੇਨਤੀ ਕਰਨਾ ਚਾਹੁੰਦਾ ਵੀ ਜੋ ਸਾਡੀਆਂ ਫਸਲਾਂ, ਝੋਨਾ ਵੀ ਸਾਡਾ ਮਾਰਿਆ ਗਿਆ ਤੇ ਗੰਨਾ ਵੀ ਸਾਡਾ ਮਾਰਿਆ ਗਿਆ ਵਾ, ਤੇ ਜਿਹੜਾ ਉਹਦਾ ਮੁਆਵਜ਼ਾ ਵਾ ਗੰਨੇ ਦਾ ਇੱਕ ਲੱਖ ਰੁਪਈਆ ਤੇ ਝੋਨੇ ਦਾ ਜਿਹੜਾ ਵਾ ਸੱਤਰ ਹਜ਼ਾਰ ਰੁਪਈਆ ਮੁਆਵਜ਼ਾ ਦੇਵੇ ਤੇ ਫਿਰ ਸਾਡੀ ਭਰਪਾਈ ਜਿਹੜੀ ਉਹ ਪੂਰੀ ਹੁੰਦੀ ਹੈ, ਕਿਉਂਕਿ ਪੰਜਾਹ ਹਜ਼ਾਰ ਰੁਪਈਆ ਤੇ ਜਿਹੜਾ ਵਾ ਪੈਲੀ ਦਾ ਠੇਕਾ ਹੀ ਆ, ਤੇ ਜਿਹੜੇ ਸਾਡੇ ਡੰਗਰ ਮਾਰੇ ਗਏ ਆ ਉਹਦਾ ਮੁਆਵਜ਼ਾ, ਜਿਹੜੇ ਕਮਰੇ ਡਿੱਗ ਪਏ ਆ ਉਹਦਾ ਮੁਆਵਜ਼ਾ ਵੀ ਪੰਜਾਬ ਸਰਕਾਰ ਨੂੰ ਜਿਹੜਾ ਉਹ ਦੇਣਾ ਚਾਹੀਦਾ ਵਾ। ਨਹੀਂ ਤਾਂ ਅਸੀਂ ਇਹ ਤੋਂ ਇਹਦੇ ਨਾਲ ਹੀ ਕੋਈ ਵੱਡਾ ਐਕਸ਼ਨ ਇਹਦੇ ਬਾਰੇ ਵੀ ਲਵਾਂਗੇ।
ਮਿਹਰਬਾਨੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਇਸ ਨਿਕੰਮੀ ਸਰਕਾਰ ਨੂੰ, ਖੋਟੀ ਸਰਕਾਰ ਨੂੰ, ਬੇਈਮਾਨ ਸਰਕਾਰ ਨੂੰ ਬੇਨਤੀ ਕਰਦੇ ਹਾਂ ਕਿ ਤੁਸੀਂ ਸਾਨੂੰ ਇਹ ਮਾਰ ਦਾ ਦੇਣਾ ਤਾਂ ਕੁਝ ਨਹੀਂ। ਤੇਈ 'ਚ ਵੀ ਸਾਡਾ ਸਭ ਕੁਝ ਬਰਬਾਦ ਹੋ ਗਿਆ ਸੀ, ਪੱਚੀ 'ਚ ਵੀ ਬਰਬਾਦ ਹੋ ਗਿਆ। ਸਾਡੇ ਜਿਹੜੇ ਪੈਸੇ ਲੈਣ ਵਾਲੇ ਆ ਗੰਨੇ ਦੇ, ਉਹ ਬੇਨਤੀ ਆ ਵੀ ਕਿਰਪਾ ਕਰਕੇ ਸਾਡੇ ਪੈਸੇ ਦੇ ਦਿਓ। ਇਹੀ ਬੇਨਤੀ ਆ ਸਾਡੀ ਕਿ ਸਾਡੇ ਜਿਹੜਾ ਬਣਦੇ ਪੈਸੇ ਉਹ ਦੇ ਦਿਓ, ਮਦਦ ਤੁਸੀਂ ਨਹੀਂ ਕਰਨੀ ਸਾਡੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਫਿਰ ਮਾਝਾ ਕਿਸਾਨ ਸੰਘਰਸ਼ ਕਮੇਟੀ ਪੰਜਾਬ ਵੱਲੋਂ ਅਚਨਚੇਤ ਐਮਰਜੈਂਸੀ ਮੀਟਿੰਗ ਸੱਦੀ ਗਈ ਆ। ਸਾਡੇ ਨਾਲ ਪੰਜਾਬ ਪ੍ਰਧਾਨ ਬਲਵਿੰਦਰ ਸਿੰਘ ਰਾਜੂ ਔਲਖ ਜੀ ਆ, ਆਓ ਉਹਨਾਂ ਦੇ ਵਿਚਾਰ ਸੁਣਦੇ ਆ, ਅਗਲਾ ਅ, ਜਿਹੜਾ ਅਗਲਾ ਪਲਾਨ ਉਹਨਾਂ ਦਾ ਕੀ ਆ। ਹਾਂਜੀ ਰਾਜੂ ਔਲਖ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੇਖੋ, ਜਿਹੜੀ ਇਹ ਨਿਕੰਮੀ ਸਰਕਾਰ ਪੰਜਾਬ ਦੀ ਬਣਾਈ ਹੋਈ ਹੈ ਅਸੀਂ, ਉਧਰੋਂ ਤੇ ਲੋਕ ਹੜ੍ਹਾਂ ਦੀ ਮਾਰ ਥੱਲੇ ਮਰਨ ਡਏ ਆ, ਜਿਨ੍ਹਾਂ ਦੇ ਘਰੋਂ ਬੇਘਰ ਹੋ ਗਏ, ਘਰ ਟੁੱਟ ਗਏ, ਕਈਆਂ ਦੇ ਘਰ ਰੁੜ ਗਏ, ਡੰਗਰ ਰੁੜ ਗਏ ਤੇ ਬਹੁਤ ਵੱਡਾ ਜਿਹੜਾ ਨੁਕਸਾਨ ਆ ਫਸਲਾਂ ਦਾ ਹੋ ਗਿਆ। ਉਧਰੋਂ ਸਾਡੇ ਆਪਣੇ ਹੀ ਪੈਸੇ ਜਿਹੜੇ ਗੰਨੇ ਦੇ ਪੈਸੇ ਆ, ਜੇ ਅਸੀਂ ਹਿਸਾਬ ਲਾਈਏ ਤੇ ਜ਼ਿਆਦਾ ਇਹ ਰਾਵੀ ਦਰਿਆ ਤੇ ਬਿਆਸ ਦਰਿਆ ਜਿਹੜਾ ਮਾਝਾ ਤੇ ਦੁਆਬਾ, ਇਹਨਾਂ ਦੋਵਾਂ ਲੱਗਦਾ, ਬਿਆਸ ਨੂੰ ਤੇ ਰਾਵੀ ਨੂੰ, ਇਹਨਾਂ ਦੋਵਾਂ ਦਰਿਆਵਾਂ ਦੇ ਲਾਗੇ ਲਗਭਗ ਜ਼ਿਆਦਾ ਗੰਨਾ ਹੁੰਦਾ ਤੇ ਸਾਡੇ ਆਪਣੇ ਪੈਸੇ ਸਰਕਾਰ ਕੋਲ ਲੈਣ ਵਾਲੇ ਆ। ਤੇ ਅਸੀਂ ਉਹਦੇ ਵਾਸਤੇ ਮੇਰਾ ਖਿਆਲ ਪਤਾ ਨਹੀਂ ਕਿੰਨੀ ਕੁ ਵਾਰੀ ਰਿਕੁਐਸਟ ਕਰ ਚੁੱਕੇ ਆ। ਡੀਸੀ ਸਾਹਿਬ ਨੂੰ ਮੰਗ ਪੱਤਰ, ਇੱਥੇ ਜਿਹੜਾ ਐਮਐਲਏ ਸ਼ੈਰੀ ਕਲਸੀ ਦਾ ਜਿਹੜਾ ਵਾਈਸ ਪ੍ਰਧਾਨ ਆ ਪੰਜਾਬ ਦਾ, ਉਹਨੂੰ ਮੰਗ ਪੱਤਰ। ਉਦੋਂ ਬਾਅਦ ਚ ਦੋ ਤਰੀਕ ਨੂੰ ਅਸੀਂ ਧਰਨਾ ਲਾਇਆ ਗੁਰਦਾਸਪੁਰ ਚ, ਉੱਥੇ ਸਾਡੇ ਨਾਲ ਡੀਸੀ ਸਾਹਿਬ ਉਹਨਾਂ ਕਮਿਟਮੈਂਟ ਕੀਤੀ ਵੀ ਤੁਹਾਨੂੰ ਉੱਨੀ ਤਰੀਕ ਤੱਕ ਤੁਹਾਡੇ ਪੈਸੇ ਪਵਾ ਦਾਂਗੇ। ਤੇ ਉਦੋਂ ਉੱਨੀ ਤਰੀਕ ਨੂੰ ਅਸੀਂ ਖੁੱਡੀਆਂ ਸਾਹਿਬ ਨੂੰ ਵੀ ਜਾ ਕੇ ਮਿਲੇ, ਮੰਤਰੀ ਜਿਹੜੇ ਖੇਤੀਬਾੜੀ ਮੰਤਰੀ ਆ, ਪਰ ਕਿਸੇ ਨੇ ਸਾਡੀ ਇਹ ਨਹੀਂ ਗੱਲ ਕਹੀ ਵੀ ਜਿਹੜੇ ਤੁਹਾਡੇ ਕਿਸਾਨੋਂ ਪੈਸੇ ਦੇਣ ਵਾਲੇ ਅਸੀਂ ਪੈਸੇ ਦੇ ਦਈਏ। ਲੱਖਾਂ ਰੁਪਈਏ ਅਸੀਂ ਲਾ ਕੇ ਤੇ ਆਪਣੀਆਂ ਫਸਲਾਂ ਪਾਲੀਆਂ, ਉਹ ਫਸਲਾਂ ਮੁੜ ਕੇ ਅਸੀਂ ਵੇਚੀਆਂ ਤੇ ਉਹ ਸਾਡੇ ਪੈਸੇ ਲੈਣ ਵਾਲੇ। ਅਗਲੀਆਂ ਫਸਲਾਂ ਸਾਡੀਆਂ ਜਿਹੜੀਆਂ, ਉਹਨਾਂ ਦਾ ਵੱਡਾ ਨੁਕਸਾਨ ਹੋ ਗਿਆ। ਉਹਦੇ ਵਾਸਤੇ ਹੁਣ ਸਾਡੇ ਜਿਹੜੇ ਬੱਚੇ ਆ ਸਕੂਲਾਂ ਤੋਂ ਸਕੂਲ ਉੱਥੋਂ ਫੋਨ ਆਉਂਦੇ ਆ, ਘਰਾਂ 'ਚ ਲੋਕੀ ਆਪਣੇ ਡੰਗਰਾਂ ਨੂੰ ਪਾਉਣ ਵਾਸਤੇ ਪੱਠੇ ਮੁੱਲ ਲੈਣੇ ਪੈਣੇ ਆ, ਸਾਰਾ ਕੁਝ ਮੁੱਲ ਲੈਣਾ ਪੈਣਾ ਤੇ ਪੈਸਾ ਜਿਹੜਾ ਵਾ ਉਹ ਸਰਕਾਰ ਦੱਬ ਕੇ ਬੈਠੀ ਆ। ਇਹਦੇ ਸਬੰਧ ਵਿੱਚ ਅੱਜ ਜਿਹੜੀ ਮੀਟਿੰਗ ਹੋਈ ਆ, ਇਹ ਮੀਟਿੰਗ ਦੇ ਵਿੱਚ ਇਹ ਫੈਸਲਾ ਲਿਆ ਕਿ ਅਸੀਂ ਜਿਹੜਾ ਐਮਐਲਏ ਬਟਾਲੇ ਦਾ ਸ਼ੈਰੀ ਕਲਸੀ ਆ, ਜਿਹੜਾ ਵਾਈਸ ਪ੍ਰਧਾਨ ਵੀ ਆ ਪੰਜਾਬ ਦਾ, ਉਹਦੇ ਦਸ ਤਰੀਕ ਨੂੰ ਉਹਦੇ ਘਰ ਦੇ ਅੱਗੇ ਲਗਾਤਾਰ ਬਵਾਂਗੇ ਜਿੰਨਾ ਚਿਰ ਸਾਡੇ ਪੈਸੇ ਨਹੀਂ ਪੈਂਦੇ, ਕਿਉਂਕਿ ਸਾਨੂੰ ਪਤਾ ਕਿ ਜੇ ਅਸੀਂ ਕਿ ਸੜਕ ਤੇ ਬਹਿੰਦੇ ਆ ਤੇ ਸਾਡੇ ਆਪਣੇ ਭਰਾ ਜਿਹੜੇ ਆ ਉਹ ਦੁਖੀ ਹੁੰਦੇ ਆ, ਕਿਉਂਕਿ ਜਦੋਂ ਅਸੀਂ ਸੜਕਾਂ ਤੇ ਬਹਿੰਦੇ ਆ ਨਾ, ਲੋਕ ਭਰਾ ਕਹਿੰਦੇ ਵੀ ਯਾਰ ਅਸੀਂ ਜਾਣਾ ਸੀ ਫਲਾਣੇ ਥਾਂ ਤੇ ਇਹਨਾਂ ਨੇ ਆਹ ਰਾਹ ਰੋਕ ਲਿਆ। ਅਸੀਂ ਇਹ ਕਰਕੇ ਡਿਸੀਜਨ ਲਿਆ ਵੀ ਅਸੀਂ ਕਿਸੇ ਸੜਕ ਤੇ ਨਹੀਂ ਬਹਿਣਾ, ਕਿਸੇ ਸੜਕ ਤੇ ਧਰਨਾ ਨਹੀਂ ਲਾਉਣਾ। ਅਸੀਂ ਇਹਨਾਂ ਦੇ ਐਮਐਲਏ ਦੀ ਕੋਠੀ ਦੇ ਅਗਾੜੀ ਜਿਹੜਾ ਵਾ ਉਹ ਧਰਨਾ ਲਾਵਾਂਗੇ, ਲਗਾਤਾਰ ਲਾਵਾਂਗੇ ਜਿੰਨਾ ਚਿਰ ਸਾਡੇ ਪੈਸੇ ਨਹੀਂ ਪੈਂਦੇ। ਇਹ ਤੋਂ ਬਾਅਦ ਅਗਲੀ ਰਣਨੀਤੀ ਅਸੀਂ ਜਿਹੜੀ ਦਸ ਤਰੀਕ ਨੂੰ ਜਾ ਕੇ ਸਾਨੂੰ ਕੋਈ ਰਣਨੀਤੀ ਬਦਲਣੀ ਪਈ ਤੇ ਬਦਲਾਂਗੇ, ਭਾਵੇਂ ਸਾਡੇ ਬੰਦੇ ਭੁੱਖ ਹੜਤਾਲ ਤੇ ਬਹਾਲੀਏ, ਜੋ ਮਰਜ਼ੀ ਕਰੀਏ, ਤੇ ਪੈਸੇ ਜਿਹੜੇ ਆ ਅਸੀਂ ਸਰਕਾਰ ਕੋਲ ਲੈ ਕੇ ਹਟਾਂਗੇ, ਕਿਉਂਕਿ ਜ਼ੁਲਮ ਕਰਨਾ ਵੀ ਪਾਪ ਆ ਤੇ ਜ਼ੁਲਮ ਸਹਿਣਾ ਵੀ ਪਾਪ ਆ। ਇਹ ਕਰਕੇ ਸਰਕਾਰ ਹੁਣ ਜਿਹੜੀ ਕਿਸਾਨਾਂ ਤੇ ਜ਼ੁਲਮ ਢਾਉਣ ਡਈ ਆ, ਇਹ ਬਿਲਕੁਲ ਜ਼ੁਲਮ ਅਸੀਂ ਨਹੀਂ ਸਹਾਂਗੇ। ਆਪਣੇ ਪੈਸੇ ਜਿਹੜੇ ਆ ਉਹ ਸਰਕਾਰ ਕੋਲ ਲੈ ਕੇ ਹਟਾਂਗੇ। ਬਹੁਤ ਬਹੁਤ ਧੰਨਵਾਦ ਜੀ।
ਮੁਆਵਜ਼ੇ ਬਾਰੇ ਮੈਨੂੰ ਪੁੱਛ ਲਓ।
ਵੱਡੀ ਹੋ ਗਈ ਹੈ।